ਸਵਾਗਤ ਹੈ ਤੁਹਾਡਾ Nanak panth ਵੈਬ ਚੈਨਲ ਤੇ। ਜ਼ਿਲ੍ਹਾ ਤਰਨਤਾਰਨ ਅਧੀਨ ਆਉਂਦੇ ਕਸਬਾ ਚੂਸਲੇਵੜ ਵਿੱਚ ਗੁਰਦੁਆਰਾ ਖੂਹ ਵਾਲਾ ਪੜਾਅ ਧੰਨ ਧੰਨ ਬਾਬਾ ਗੁੱਜਰ ਸਿੰਘ ਜੀ ਵਿਖੇ ਸੰਤ ਬਾਬਾ ਹਰਵਿੰਦਰ ਸਿੰਘ ਗੁਰੂ ਕਾ ਝਾੜ ਸਾਹਿਬ ਵਾਲਿਆਂ ਦੀ ਰਹਿਨਮਾਈ ਹੇਠ ਲੰਗਰ ਹਾਲ ਦੇ ਲੈਂਟਰ ਪਾਏ ਗਏ। ਇਸ ਸਮੇਂ ਵੱਖ-ਵੱਖ ਸੰਪਰਦਾਵਾਂ ਦੇ ਜਥੇਦਾਰਾਂ ਨੇ ਹਾਜ਼ਰੀ ਭਰੀ। ਆਓ ਦੇਖਦੇ ਹਾਂ ਪੂਰੀ ਵੀਡੀਓ। Nanak panth ਵੈਬ ਚੈਨਲ ਲਈ ਗੁਰਲਾਲ ਸਿੰਘ ਲਹਿਰੀ ਦੀ ਖਾਸ ਰਿਪੋਰਟ, ਤਰਨਤਾਰਨ। ਵੀਡੀਓ ਨੂੰ ਸ਼ੇਅਰ ਕਰੋ, ਚੈਨਲ ਨੂੰ ਫੋਲੋ ਤੇ ਸਬਸਕ੍ਰਾਈਬ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪਾਵਨ ਸਥਾਨ ਧੰਨ ਧੰਨ ਬ੍ਰਹਮ ਗਿਆਨੀ ਬਾਬਾ ਗੁੱਜਰ ਸਿੰਘ ਜੀ ਮਹਾਂਪੁਰਖਾਂ ਦਾ ਇਹ ਤਪ ਸਥਾਨ ਹੈ, ਖੂਹ ਵਾਲਾ ਪੜਾਅ। ਇਹ ਸਥਾਨ ਨੂੰ ਸੰਤ ਬਾਬਾ ਸਾਹਿਬ ਸਿੰਘ ਨੇ ਉਜਾਗਰ ਕੀਤਾ। ਤੇਰਾਂ ਤੋਂ ਪੰਦਰਾਂ ਮਾਘ ਦਾ ਸਾਲਾਨਾ ਜੋੜ ਮੇਲਾ ਆਰੰਭ ਕੀਤਾ। ਮਹਾਂਪੁਰਖਾਂ ਤੋਂ ਬਾਅਦ ਆ ਸੰਤ ਬਾਬਾ ਭਗਵਾਨ ਸਿੰਘ ਜੀ ਨੇ ਇਹਨਾਂ ਕਾਰਜਾਂ ਨੂੰ ਮੁੱਖ ਰੱਖਿਆ। ਬਾਅਦ ਵਿੱਚ ਦਾਸ ਹੁਣ ਸੇਵਾਵਾਂ ਨਿਭਾ ਰਿਹਾ ਹੈ ਗੁਰੂ ਕੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ, ਜੋ ਤਨ ਮਨ ਧਨ ਦੇ ਨਾਲ ਗੁਰੂ ਕੀਆਂ ਸੰਗਤਾਂ ਸੇਵਾਵਾਂ ਕਰ ਰਹੀਆਂ ਹਨ। ਕਈ ਸੰਗਤਾਂ ਸੀਮਿੰਟ, ਸਰੀਆ, ਬਜਰੀ ਦੀ ਰੇਤਾ ਆਦਿ ਸੇਵਾ ਕਰ ਰਹੇ ਹਨ। ਜੋ ਜੋ ਭਾਵਨਾ ਲੈ ਕੇ ਗੁਰੂ ਘਰ ਗੁਰੂ ਘਰ ਗੁਰੂ ਕੀਆਂ ਸੰਗਤਾਂ ਪਹੁੰਚ ਰਹੀਆਂ, ਮਹਾਰਾਜ ਸੱਚੇ ਪਾਤਸ਼ਾਹ ਸਭ ਦਾ ਭਲਾ ਕਰਨ। ਬੇਅੰਤ ਮਹਾਂਪੁਰਖਾਂ ਨੇ ਆਸ਼ੀਰਵਾਦ ਇਸ ਸਥਾਨ ਤੇ ਆ ਕਰਕੇ ਦਰਸ਼ਨ ਦਿੱਤੇ, ਆਸ਼ੀਰਵਾਦ ਗੁਰੂ ਕੀਆਂ ਸੰਗਤਾਂ ਨੂੰ ਦਿੱਤਾ ਤੇ ਗੁਰੂ ਕੀਆਂ ਸੰਗਤਾਂ ਨੂੰ ਦਰਸ਼ਨ ਦੀਦਾਰ ਦਿੱਤੇ। ਤੇ ਗੁਰੂ ਕੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਨਾਮ ਜਪ ਕੇ, ਸਿਮਰ ਕੇ, ਗੁਰੂ ਘਰ ਦੀ ਸੇਵਾ ਕਰਕੇ ਲਾਹਾ ਪ੍ਰਾਪਤ ਕਰੀਏ। ਪਾਰ ਬ੍ਰਹਮ ਹੋਆ ਸਹਾਈ, ਕਥਾ ਕੀਰਤਨ ਸੁਖਦਾਈ, ਗੁਰ ਪੂਰੇ ਕੀ ਬਾਣੀ ਜਪ ਅਨੰਦ ਕਰੋੜ ਪ੍ਰਾਣੀ। ਪੂਰੇ ਗੁਰਾਂ ਦੀ ਬਾਣੀ ਦਾ ਸਿਮਰਨ ਕਰਕੇ ਪੂਰਾ ਪ੍ਰਭ ਆਰਾਧਿਆ, ਪੂਰਾ ਜਨ ਕਾ ਨਾਉ, ਨਾਨਕ ਪੂਰਾ ਪਾਇਆ, ਪੂਰੇ ਕੇ ਗੁਣ ਗਾਓ। ਪੂਰੇ ਗੁਰਾਂ ਦਾ ਗੁਣ ਗਾਇਨ ਕਰਕੇ, ਗੁਰੂ ਦੀ ਸੇਵਾ ਕਰਕੇ, ਸੰਗਤ ਕਰਕੇ ਲਾਹਾ ਪ੍ਰਾਪਤ ਕਰੀਏ। ਅਖੀਰ ਵਿੱਚ ਸਾਰੀਆਂ ਸੰਗਤਾਂ ਦਾ ਇਸ ਵੱਲੋਂ ਬਹੁਤ ਬਹੁਤ ਧੰਨਵਾਦ। ਆਏ ਹੋਏ ਮਹਾਂਪੁਰਖਾਂ ਨੂੰ ਜੀ ਆਇਆਂ ਬਹੁਤ ਬਹੁਤ ਧੰਨਵਾਦ। ਜਿਨ੍ਹਾਂ ਗੁਰੂ ਕੀਆਂ ਸੰਗਤਾਂ ਨੇ ਸੇਵਾਵਾਂ ਨਿਭਾਈਆਂ, ਸਭ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਂਪੁਰਖ ਬਾਬਾ ਗੁੱਜਰ ਸਿੰਘ ਜੀ ਹੁਣਾਂ ਦੇ ਖੂਹ ਵਾਲੇ ਪੜਾਅ ਦੇ ਤਪ ਸਥਾਨ ਤੇ ਜੋ ਮੌਜੂਦਾ ਮੁਖੀ ਬਾਬਾ ਜੀ ਬਾਬਾ ਹਰਵਿੰਦਰ ਸਿੰਘ ਜੀ ਹੁਣਾਂ ਵੱਲੋਂ ਜੋ ਸੰਗਤਾਂ ਦੇ ਵਾਸਤੇ ਲੰਗਰ ਦੇ ਲੰਗਰ ਦੇ ਹਾਲ ਦੇ ਲੈਂਟਰ ਪੈ ਰਹੇ ਹਨ, ਨਾਲ ਆਏ ਹੋਏ ਮਹਾਂਪੁਰਸ਼ਾਂ ਵਾਸਤੇ ਜੋ ਕਮਰੇ ਤਿਆਰ ਕੀਤੇ ਹਨ ਮਹਾਂਪੁਰਸ਼ਾਂ ਨੇ, ਸਾਰੀਆਂ ਸੰਗਤਾਂ ਤਨ ਮਨ ਧਨ ਦੇ ਨਾਲ ਸੇਵਾਵਾਂ ਕਰ ਰਹੀਆਂ ਹਨ। ਸੋ ਅਸੀਂ ਸਾਰੀਆਂ ਸੰਗਤਾਂ ਦਾ ਧੰਨਵਾਦ ਕਰਦੇ ਹਾਂ। ਨਾਲ ਸੰਗਤਾਂ ਨੂੰ ਬੇਨਤੀ ਕਰਦੇ ਭਾਈ, ਜੋ ਆਪਾਂ ਨੂੰ ਸੱਚੇ ਪਾਤਸ਼ਾਹ ਨੇ ਸੇਵਾ ਬਖਸ਼ਿਸ਼ ਕੀਤੀ, ਸੇਵਾ ਸਭ ਤੋਂ ਉੱਤਮ ਹੈ। ਦੋ ਪ੍ਰਕਾਰ ਦੀ ਸੇਵਾ ਹੈ, ਇੱਕ ਨਿਸ਼ਕਾਮ ਸੇਵਾ ਹੈ, ਇੱਕ ਸਕਾਮ ਸੇਵਾ ਹੈ। ਸੋ ਭਾਈ ਜਿਹੜਾ ਵੀ ਨਿਸ਼ਕਾਮ ਸੇਵਾ ਕਰਦਾ ਹੈ, ਸਤਿਗੁਰੂ ਜੀ ਉਹਨਾਂ ਨੂੰ ਮਨ ਚਿੰਦੇ ਫਲਾਂ ਦੀ ਪ੍ਰਾਪਤੀ ਕਰਾਉਂਦੇ ਹਨ। ਸੋ ਮਹਾਂਪੁਰਸ਼ਾਂ ਵੱਲੋਂ ਬੇਨਤੀ ਹੈ ਕਿ ਜਿਸ ਤਰ੍ਹਾਂ ਪੰਛੀ ਦੋ ਖੰਭਾਂ ਦੇ ਸਹਾਰੇ ਉੱਡਦਾ ਹੈ, ਇਸ ਤਰ੍ਹਾਂ ਮਨੁੱਖ ਵਾਸਤੇ ਸੇਵਾ ਤੇ ਸਿਮਰਨ ਜ਼ਰੂਰੀ ਹੈ। ਸੋ ਇਸ ਕਰਕੇ ਸੇ- ਸੰਗਤਾਂ ਬਹੁਤ ਭਾਵਨਾ ਦੇ ਨਾਲ ਸੇਵਾ ਕਰਦੀਆਂ ਹਨ, ਮਹਾਂਪੁਰਖ ਨਾਮ ਜਪਾਉਂਦੇ ਹਨ, ਸੇਵਾ ਕਰਵਾਉਂਦੇ ਹਨ। ਸੋ ਇਸ ਕਰਕੇ ਸੰਗਤਾਂ ਨੂੰ ਬੇਨਤੀ ਭਾਈ ਵੱਧ ਚੜ੍ਹ ਕੇ ਸੇਵਾ ਕਰਿਆ ਕਰੋ। ਕਲਯੁਗ ਦਾ ਸਮਾਂ ਚੱਲ ਰਿਹਾ ਹੈ। ਸੋ ਜਿਹੜਾ ਵੀ ਭਾਈ ਸੇਵਾ ਕਰਦਾ ਹੈ, ਉਸ ਨੂੰ ਸੱਚੇ ਪਾਤਸ਼ਾਹ ਮਹਾਰਾਜ ਉਹਦੀ ਮਨ ਦੀ ਜਿਹੜੀ ਮੈਲ ਹੈ ਤਾਰ ਦਿੰਦੇ ਹਨ। ਸੇਵਾ ਕਰਨ ਦੇ ਨਾਲ ਮਨ ਨਿਰਮਲ ਹੁੰਦਾ ਹੈ, ਸੇਵਾ ਕਰਨ ਦੇ ਨਾਲ ਮਨ ਜਿਹੜਾ ਉਹ ਭਾਈ ਸਾਫ਼ ਹੁੰਦਾ ਹੈ। ਇਸ ਕਰਕੇ ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਧੰਨਵਾਦ, ਦੇਸ਼ਾਂ ਵਿਦੇਸ਼ਾਂ ਦੀਆਂ ਸੰਗਤਾਂ ਦਾ, ਜਿਨ੍ਹਾਂ ਨੇ ਮਹਾਂਪੁਰਖ ਬਾਬਾ ਹਰਵਿੰਦਰ ਸਿੰਘ ਜੀ ਦੇ ਨਾਲ ਸਹਿਯੋਗ ਦੇ ਕੇ, ਚੂਸਲੇਵੜ ਨਗਰ ਦੀਆਂ ਸੰਗਤਾਂ ਨੇ ਸਹਿਯੋਗ ਦੇ ਕੇ ਮਹਾਂਪੁਰਸ਼ਾਂ ਦੇ ਲੰਗਰ ਹਾਲ ਅਤੇ ਮਹਾਂਪੁਰਸ਼ਾਂ ਵਾਸਤੇ ਜੋ ਕਮਰੇ ਤਿਆਰ ਕਰ ਰਹੇ ਹਨ ਮਹਾਂਪੁਰਸ਼ਾਂ, ਜੋ ਸਾਰੀਆਂ ਸੰਗਤਾਂ ਨੇ ਬੜੀ ਭਾਵਨਾ ਨਾਲ ਸੇਵਾ ਕੀਤੀ, ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਖਾਲਸੇ ਪੰਥ ਨੂੰ, ਗੁਰੂ ਕੀਆਂ ਸੰਗਤਾਂ ਨੂੰ ਇਸ ਮਹਾਨ ਕਾਰ ਸੇਵਾ ਲੈਂਟਰ ਦੀ ਬੇਅੰਤ ਬੇਅੰਤ ਵਧਾਈ ਹੋਵੇ। ਤੇ ਜਿਸ ਸਥਾਨ ਤੇ ਅੱਜ ਲੈਂਟਰ ਪੈ ਰਿਹਾ ਏ, ਨਗਰ ਚੂਸਲੇਵਾੜ ਪੰਜ ਮਹਾਂਪੁਰਖਾਂ ਦੀ ਏ ਜਨਮ ਸਥਾਨ ਧਰਤੀ ਹੈ। ਇਹ ਨਗਰ ਬੜੇ ਭਾਗਾਂ ਵਾਲਾ ਏ। ਇੱਥੋਂ ਦੇ ਉੱਚ ਕੋਟੀ ਦੇ ਮਹਾਤਮਾ ਮਹਾਂਪੁਰਖ, ਜਿਸ ਤਰ੍ਹਾਂ ਅੱਜ ਮਹਾਂਪੁਰਖ ਬਾਬਾ ਗੁੱਜਰ ਸਿੰਘ ਜੀ ਦੇ ਸਥਾਨ ਤੇ ਲੈਂਟਰ ਪੈ ਰਿਹਾ, ਇਹਨਾਂ ਨੇ ਤਪ ਬੰਦਗੀ ਕਰਕੇ ਸਾਡੇ ਵਰਗੇ ਕਲਯੁਗੀ ਜੀਵਾਂ ਨੂੰ ਤਾਰਨਾ ਕੀਤਾ। ਅੱਜ ਵੀ ਉਹਨਾਂ ਦੀ ਇਹ ਰਹਿਨਮਾਈ ਹੇਠ, ਉਹਨਾਂ ਦੀ ਸਰਪ੍ਰਸਤੀ ਹੇਠ ਇਹ ਕਾਰਜ ਹੋ ਰਹੇ ਹਨ। ਇਹ ਕਾਰ ਸੇਵਾ ਸ਼੍ਰੀ ਮਾਨ ਸੰਤ ਬਾਬਾ ਰਵਿੰਦਰ ਸਿੰਘ ਜੀ ਝਾੜਸਾ ਵਾਲੇ, ਬਾਬਾ ਪਾਲ ਸਿੰਘ ਦੇ ਅੱਜ ਬੇਅੰਤ ਮਹਾਂਪੁਰਖ ਸੰਪਰਦਾਵਾਂ ਇਕੱਤਰ ਹੋਈਆਂ ਹਨ। ਇਸ ਨਗਰ ਵਿੱਚ ਮਹਾਂਪੁਰਖ ਬਾਬਾ ਬੂਟਾ ਸਿੰਘ ਜੀ, ਬਾਬਾ ਈਸਰ ਸਿੰਘ ਜੀ, ਬ੍ਰਹਮ ਗਿਆਨੀ ਬਾਬਾ ਚਰਨਦਾਸ ਜੀ, ਰਾਧਾ ਸੁਆਮੀ ਸੰਪਰਦਾਇ ਬਾਬਾ ਬੱਗਾ ਸਿੰਘ ਜੀ, ਜਿਨ੍ਹਾਂ ਨੇ ਸਾਰੇ ਮਹਾਂਪੁਰਖਾਂ ਨੇ ਘੋਰ ਤਪੱਸਿਆ ਕੀਤੀ, ਅੱਜ ਇਸ ਧਰਤੀ ਨੂੰ ਭਾਗ ਲੱਗੇ ਹਨ। ਸਾਰਾ ਇਲਾਕਾ, ਸਾਰੇ ਨਗਰ ਦੇਸ਼ ਵਿਦੇਸ਼ ਦੀਆਂ ਸੰਗਤਾਂ ਇਸ ਮਹਾਨ ਕਾਰ ਸੇਵਾ ਵਿੱਚ ਹਿੱਸਾ ਪਾ ਕੇ ਲਾਹੇ ਪ੍ਰਾਪਤ ਕਰ ਰਹੀਆਂ ਹਨ। ਦੇਖੋ, ਸਾਰੀਆਂ ਸੰਗਤਾਂ ਉੱਪਰ ਤੱਕ ਇਧਰ ਲੰਗਰ ਦੀ ਸੇਵਾ ਚੱਲ ਰਹੀ ਹੈ ਤੇ ਸਾਰੀਆਂ ਮਹਾਂਪੁਰਖਾਂ ਦੀਆਂ ਅਸੀਸਾਂ ਅਤੇ ਗੁਰੂ ਕੀਆਂ ਸੰਗਤਾਂ, ਸਮੂਹ ਜਥੇਦਾਰਾਂ, ਸੇਵਾਦਾਰਾਂ ਦਾ ਸਹਿਯੋਗ, ਸਾਡੇ ਵਰਗੇ ਵੀ ਨਿਭਾਗੇ ਜੀਵ ਆ ਕਰਕੇ ਇਹ ਸੇਵਾ ਕਰਕੇ ਅੱਜ ਲਾਹਾ ਪ੍ਰਾਪਤ ਕਰ ਰਹੇ ਹਨ। ਇਹ ਮਨੁੱਖਾ ਜਨਮ ਪਤਾ ਨਹੀਂ ਕਿੰਨੇ ਸਮੇਂ ਬਾਅਦ ਫੇਰ ਪ੍ਰਾਪਤ ਹੋਣਾ ਹੈ ਤੇ ਐਸ ਮਨੁੱਖਾ ਜਨਮ ਵਿੱਚ ਸਾਰੀਆਂ ਸੰਗਤਾਂ, ਮਾਈ ਭਾਈ, ਬਜ਼ੁਰਗ, ਬੱਚੇ ਲਾਹਾ ਪ੍ਰਾਪਤ ਕਰ ਰਹੇ ਹਨ। ਗੁਰੂ ਗਰੀਬ ਨਵਾਜ ਕਿਰਪਾ ਕਰਨ, ਇਸੇ ਤਰ੍ਹਾਂ ਸਮੂਹ ਸੰਗਤਾਂ ਨੂੰ ਇਕੱਤਰਤਾਈ, ਨਗਰ ਨੂੰ ਏਕਤਾ ਥਪਾਕ, ਚੜ੍ਹਦੀ ਕਲਾ ਦੇ ਨਾਲ ਪਹਿਰੇ ਕਰਨ ਦਾ ਗੁਰੂ ਗਰੀਬ ਨਵਾਜ ਬਲ ਬਖਸ਼ ਕਰਨ। ਇੱਥੇ ਬਾਬਾ ਗੁੱਜਰ ਸਿੰਘ ਜੀ ਦੇ ਸਥਾਨ ਤੇ ਪਹੁੰਚਣ ਤੇ ਸਾਰੀਆਂ ਸੰਗਤਾਂ ਨੂੰ ਜੀ ਆਇਆਂ ਕਹਿੰਦੇ ਹਾਂ ਜੀ।
ਉਹ ਬੀਮ ਕਿਹੜੇ ਥਾਂ ਪਾਇਆ ਮਾਤਾ? ਸਰੀਆ ਬੜਾ ਪਾਤਾ। ਅਸੀਂ ਉੱਤੇ ਆ ਕੇ ਨੀ ਵੇਖਿਆ, ਸਰੀਆ ਬੜਾ ਪਾਤਾ।
ਸਾਥ ਸਾਰੀ ਫੌਜ ਨਾਲ ਲੈ ਕੇ ਆਇਓ। ਚੰਗਾ, ਹਾਂ, ਚੰਗਾ ਲਾਡੀ।
ਬਾਬਾ ਜੀ, ਨਹੀਂ ਬਾਬਾ ਜੀ, ਕੋਈ ਨਹੀਂ ਹੈ, ਠੀਕ ਹੈ। ਕੋਈ ਨਹੀਂ, ਚੜ੍ਹਦੀ ਕਲਾ। ਕੋਈ ਨਹੀਂ, ਕੋਈ ਨਹੀਂ ਬਾਬਾ ਜੀ, ਤੁਹਾਡੇ ਨਾਲ ਹਾਂ ਤੁਸੀਂ ਆਪਣਾ ਪਿਆਰ ਕੀਤਾ, ਪਿਆਰ ਹੀ ਕਰਨਾ।
ਇਹੋ ਟੋਕਰਾ ਪਹਿਲਾਂ ਚੁੱਕਦੇ ਲੈਂਟਰ ਪੈ ਜਾਣਾ।